ਲੁਧਿਆਣਾ ਦੇ ਐਲਡੀਕੋ ਸਟੇਟ ਦੇ ਦੋ ਧੜੇ ਆਮੋ ਸਾਹਮਣੇ ਹੋ ਗਏ। ਦੱਸ ਦਈਏ ਕਿ ਇਸ ਪੋਸ਼ ਕਲੋਨੀ ਦੇ ਬਾਹਰ ਬਣੀ ਪੁਲਿਸ ਦੀ ਚੌਂਕੀ ਨੂੰ ਕਲੋਨੀ ਵਿੱਚ ਹੀ ਰਹਿਣ ਵਾਲੇ ਕੁਝ ਲੋਕਾਂ ਵੱਲੋਂ ਇਤਰਾਜ਼ ਜਤਾ ਪੁਲਿਸ ਚੌਂਕੀ ਨੂੰ ਹਟਾਉਣ ਦੀ ਮੰਗ ਕੀਤੀ ਗਈ ਸੀ ਅਤੇ ਇਸ ਚੌਂਕੀ ਨੂੰ ਬੰਦ ਕਰ ਦਿੱਤਾ ਗਿਆ। ਪਰ ਇਸ ਦੇ ਬਾਵਜੂਦ ਕਲੋਨੀ ਵਿੱਚ ਰਹਿਣ ਵਾਲੇ ਲੋਕਾਂ ਦੇ ਨਾਲ ਪਿੰਡ ਦੇ ਲੋਕਾਂ ਨੇ ਵਿਰੋਧ ਜਤਾਇਆ ਤੇ ਚੌਂਕੀ ਦੇ ਬਾਹਰ ਹੀ ਧਰਨਾ ਲਾ ਦਿੱਤਾ ਤੇ ਕਿਹਾ ਕਿ ਇਸ ਜਗ੍ਹਾ ਤੇ ਚੌਂਕੀ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ। ਉਹਨਾਂ ਕਿਹਾ ਕਿ ਇਸ ਪੁਲਿਸ ਚੌਂਕੀ ਨਾਲ ਇਲਾਕੇ ਵਿੱਚ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਘਟੀਆਂ ਸਨ, ਪਰ ਕੁਝ ਕਲੋਨੀ ਦੇ ਰਹਿਣ ਵਾਲੇ ਲੋਕ ਨਸ਼ਾ ਵੇਚਦੇ ਨੇ, ਇਸ ਚੌਂਕੀ ਨੂੰ ਲੈ ਕੇ ਇਤਰਾਜ਼ ਜਤਾ ਰਹੇ ਨੇ, ਜੋ ਅਤੀ ਨਿੰਦਣਯੋਗ ਹੈ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੋਈ ਸ਼ਰਾਰਤੀ ਅੰਦਰ ਬੰਦੇ ਹੈਗੇ ਨਾ ਜੀ, ਉਹ ਵਿਚਾਰੇ ਬਜ਼ੁਰਗ ਲੇਡੀਜ਼ ਜਿੱਦਾਂ ਕੋਈ ਆ ਗਏ, ਉਹਨਾਂ ਦੇ ਦਿਮਾਗ 'ਚ ਇਹ ਪਾਤਾ ਕਿ ਚੌਂਕੀ ਕਿਤੇ ਅੱਗੇ ਹੋਣੀ ਚਾਹੀਦੀ ਹੈ। ਹੁਣ ਜੇ ਸਾਰੇ ਲੋਕ ਇਹਦਾ ਇਦਾਂ ਕਹਿੰਦੇ ਨੇ ਚੌਂਕੀ ਅੱਗੇ ਹੋਣੀ ਚਾਹੀਦੀ ਹੈ, ਆਹੀ ਚੌਂਕੀ ਆਪਣੀ ਨਾ, ਹਾਂਜੀ, ਕਿ 15-20 ਫੁੱਟ ਮੈਂ ਤਾਂ ਅੱਗੇ ਕਰਾ ਹੀ ਰਿਹਾ ਨਾ ਜੀ, ਸਾਰੀ ਅੱਗੋਂ ਕੱਟ ਕੇ ਇੱਧਰਲੇ ਪਾਸੇ ਕਰ ਹੀ ਰਹੇ ਹਾਂ। ਜਗ੍ਹਾ ਇੰਨੀ ਖਾਲੀ ਪਈ ਹੈ ਸਾਡੇ ਕੋਲ, ਠੀਕ ਨਹੀਂ, ਸਰਕਾਰੀ ਜਗ੍ਹਾ ਇੱਥੇ ਹੀ ਕਰਾ ਰਹੇ ਆਪਾਂ। ਤੇ ਉਹ ਮਤਲਬ ਉਹਨਾਂ ਦੇ ਦਿਮਾਗ 'ਚ ਇਹ ਪਾਤਾ ਕਿ ਸਕੂਟਰ ਮੋਟਰਸਾਈਕਲ ਕੋਈ ਲੋਕ ਪਿੰਡਾਂ ਦੇ ਆਣਗੇ, ਖੜਨਗੇ। ਦੇਖੋ ਜੀ, ਇਹ ਪਿੰਡ ਪਹਿਲਾਂ ਵਸੇ ਹੋਏ ਨੇ, ਇਹ ਕਲੋਨੀਆਂ ਹੁਣ ਆਈਆਂ।
ਇਹ ਕਲੋਨੀ ਪਿੰਡ ਦੀ ਜ਼ਮੀਨ ਤੇ ਬਣੀ ਹੈ।
ਪਿੰਡਾਂ ਹਾਂ, ਪਿੰਡ ਦੀ ਜ਼ਮੀਨ ਤੇ ਬਣੀ ਹੈ। ਪਿੰਡਾਂ ਦਾ ਹੱਕ ਸਭ ਤੋਂ ਪਹਿਲਾਂ ਜੀ ਸਾਰਾ। ਅਸੀਂ ਹੁਣ ਦੇਖੋ ਪਿੰਡਾਂ ਦਾ ਐਂਬੂਲੈਂਸ ਲਾਈ ਹੈ ਮੈਂ ਸਾਰੇ ਪਿੰਡਾਂ 'ਚ ਜਿੱਥੇ ਵੀ ਹੈ, ਮੈਂ ਸਾਰੇ 1 ਮਿੰਟ 'ਚ ਮੈਂ ਕਹਿੰਦਾ ਜਾਓ, 2 ਮਿੰਟ ਦੇ ਵਿੱਚ ਜੀ। ਪੁਲਿਸ 2 ਮਿੰਟ 'ਚ ਹੈਲਪ ਮਿਲਦੀ ਹੈ ਸਾਰੇ ਪਿੰਡਾਂ ਨੂੰ। ਫਾਇਰ ਬ੍ਰਿਗੇਡ ਮੈਂ ਲਵਾਉਣ ਲੱਗਿਆ ਇੱਥੇ, ਹੈ ਨਾ ਜੀ, ਆ ਇੱਥੇ ਆਹ ਪਰਲੇ ਪਾਸੇ ਡਿਊਟੀ ਆ ਜਿਹੜੇ ਓਕੇ ਵਾਲੇ ਪਾਸੇ।
ਥਾਣਾ ਦੂਰ ਪੈਂਦਾ ਸੀ।
ਥਾਣੇ ਦੂਰ ਪੈਂਦੇ ਜੀ, ਇੱਕ ਲਾਡੋਵਾਲ ਥਾਣਾ ਹੈ, ਇੱਕ ਸਲੇਮ ਟਾਬਰੀ ਹੈ, ਅੱਧਾ ਘੰਟਾ ਲੱਗ ਜਾਂਦਾ ਜੀ ਪੁਲਿਸ ਨੂੰ। ਹੁਣ ਅਸੀਂ ਜਦੋਂ ਪੁਲਿਸ ਹੈਲਪ ਸਾਨੂੰ ਮਿਲੀ ਇੰਨੀ ਵਧੀਆ, 10 ਬੰਦੇ ਹਾਰਡ ਕ੍ਰਿਮੀਨਲ ਪੁਲਿਸ ਨੇ ਅਰੈਸਟ ਕਰਕੇ ਜੇਲ੍ਹ ਭੇਜੇ ਨੇ ਯਾਰ ਇੱਥੋਂ। ਆਹੀ ਪੁਲਿਸ ਨੇ ਸਾਡੀ ਸਾਰੀ। 4 ਸਾਲ ਹੋ ਗਏ ਸਾਨੂੰ ਇੱਥੇ ਚੌਂਕੀ ਬਣੀ ਨੂੰ।
ਚੌਂਕੀ ਬਣੀ ਸੀ, ਹੁਣ ਕਿਉਂ ਬੰਦ ਹੋਈ ਹੈ?
ਹੁਣ ਉਹ ਸ਼ਰਾਰਤੀ ਬੰਦਾ ਅੰਦਰ ਰਹਿੰਦਾ ਹੈ, ਉਸ ਬੰਦੇ ਨੇ ਆਪਣੀ ਪਾਵਰ ਫੁੱਲ ਮਤਲਬ ਦਿਖਾ ਕੇ ADGP ਤੋਂ ਫੋਨ ਕਰਾਤਾ CP ਸਾਹਿਬ ਨੂੰ ਕਿ ਇਹ ਚੌਂਕੀ ਸਾਡੀ ਇੱਥੋਂ ਦੀ ਚੁਕਾ ਦਿਓ, ਮਤਲਬ ਲੈਣਾ ਨਹੀਂ ਦੇਣਾ ਨਹੀਂ ਕੋਈ। ਕਿੰਨਾ ਕ੍ਰਾਈਮ ਹੈ, ਪਰਸੋਂ ਹਜੇ ਚੋਰੀ ਹੋਈ ਸਾਡੇ ਅੰਦਰ ਹੀ, ਪਰਸੋਂ ਹੋਈ ਚੋਰੀ 376 ਨੰਬਰ 'ਚ। ਦੋ ਦੋ ਬੰਦੇ ਆ ਦੇਖੋ, ਸਾਰੇ ਸਰਪੰਚ, ਹੁਣ ਸਾਰੇ ਸਰਪੰਚ ਸਾਰੇ ਪਿੰਡਾਂ ਦੇ ਕਿੰਨੇ ਸਰਪੰਚ ਸਾਰੇ 35,000 ਜਿਹੜਾ ਬੰਦਾ ਰਹਿੰਦਾ ਪਿਆ, ਸਾਰਿਆਂ ਦੇ ਹੱਕ ਦੇ ਵਿੱਚ ਆ ਸਰਪੰਚ ਸਾਰੇ ਸਾਈਨ ਕਰਕੇ ਮੋਹਰਾਂ ਲਾ ਕੇ ਦੇ ਗਏ ਕਿ ਸਾਨੂੰ ਚੌਂਕੀ ਇੱਥੇ ਹੀ ਚਾਹੀਦੀ ਹੈ। ਇੱਥੇ ਹੁਣ ਸਰਕਾਰੀ ਇਹ ਜ਼ਮੀਨ ਹੈ ਜੀ ਆਪਣੀ NH1 ਦੀ। NH1 ਵਾਲਿਆਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਅੰਦਰੋਂ, ਸ਼ਰਾਰਤੀ ਬੰਦਾ ਹੈਗਾ ਉਹ ਬਹੁਤ, ਉਸ ਬੰਦੇ ਨੇ ਇਹ ਕੰਪਲੇਂਟ ਕਰਤੀ ਕਿ ਇਹ ਸਰਕਾਰੀ ਆਪਣੀ NH1 ਦੀ ਜ਼ਮੀਨ ਹੈ। NH1 ਵਾਲੇ ਆਏ, ਉਹ ਸਾਨੂੰ ਕਹਿੰਦੇ ਸਾਨੂੰ ਸਰ ਥਾਪਰ ਸਾਹਿਬ ਕੋਈ ਉਹ ਨਹੀਂ ਹੈ ਇਤਰਾਜ਼, ਕਿ ਤੁਹਾਡੇ ਅੰਦਰੋਂ ਹੀ ਕੋਈ ਸ਼ਰਾਰਤੀ ਬੰਦਾ ਜਿਹੜਾ ਸਾਨੂੰ ਤੰਗ ਕਰਦਾ ਪਿਆ।
ਹੁਣ ਤੁਸੀਂ ਮੰਗ ਕੀ ਕਰਦੇ?
ਰਹਿੰਦੇ ਪੁਲਿਸ ਸਭ ਨੂੰ ਖਤਰਾ ਹੈ।
ਹਾਂਜੀ, ਉਹ ਹਾਂਜੀ, ਸਾਰਿਆਂ ਨੂੰ ਜਾਨ ਨੂੰ ਖਤਰਾ ਹੈ ਜੀ। ਸਾਡੀ ਇੱਕ ਬੱਚੀ, 8ਵੀਂ ਕਲਾਸ ਦੀ ਬੱਚੀ, ਇਹੀ ਪੁਲਿਸ ਨੇ 8 ਮਹੀਨੇ ਪਹਿਲਾਂ ਉੱਥੋਂ ਦੀ ਜੰਗਲਾਤ ਦੇ ਵਿੱਚੋਂ ਕ੍ਰਿਮੀਨਲ ਇੱਥੋਂ ਘੇਰ ਲਿਆ ਸੀ, ਉਹਨਾਂ ਨੇ ਲੈ ਗਏ ਸੀ। ਉਹ ਬੱਚੀ ਬਚਾ ਕੇ ਲੈ ਕੇ ਆਂਦੀ ਇਹੀ ਪੁਲਿਸ ਨੇ। 26 ਜਨਵਰੀ ਨੂੰ ਮੈਂ ਸਨਮਾਨਿਤ ਕਰਨੇ ਉਹ ਪੁਲਿਸ ਅਫਸਰ ਸਾਰੇ।
ਥਾਪਰ ਸਾਹਿਬ, ਜਿਹੜੀਆਂ ਲੇਡੀਜ਼ ਆਈਆਂ ਸੀ ਉਹਨਾਂ ਨੇ ਵਿਰੋਧ ਜਤਾਇਆ, ਤਾਂ ਪਿੰਡ ਵਾਸੀ ਕਹਿੰਦੇ ਨੇ ਕਿ ਨਸ਼ੇ
ਹਾਂਜੀ, ਉਹਨਾਂ ਦੇ ਬੱਚੇ ਨਸ਼ੇ ਦੇ ਨਾਲ ਮਰ ਰਹੇ ਜਿਨ੍ਹਾਂ ਦੇ, ਉਹ ਇਹਨਾਂ ਨੂੰ ਤਾਂ ਸਿਰਫ ਇਹ ਹੈ ਕਿ ਇੱਥੇ ਮੈਨੂੰ ਚੰਗਾ ਨਹੀਂ ਲੱਗਦਾ, ਆਹ ਕੋਈ ਗੱਲ ਹੈ ਯਾਰ? ਹੁਣ ਜਿਹੜੇ ਬੱਚੇ ਮਰ ਰਹੇ ਨੇ ਚਿੱਟੇ ਦੇ, ਦੋ ਵਪਾਰੀ ਉਦੋਂ ਹੀ ਫੜੇ ਸੀ ਜਿੱਦਣ ਇਹ ਚੌਂਕੀ ਇਹਨਾਂ ਨੇ ਇਕੱਠ ਕਰਕੇ ਸ਼ਰਾਰਤੀ ਇੱਕ ਬੰਦਾ ਹੈਗਾ ਅੰਦਰ, ਪੋਲੀਟੀਸ਼ੀਅਨ ਹੈਗਾ, ਬੜਾ ਹੀ ਤਗੜਾ ਸ਼ਰਾਰਤੀ ਹੈ। ਕਦੇ ਘਰੋਂ ਨਹੀਂ ਨਿਕਲਿਆ, ਕੋਈ ਸੇਵਾ ਨਹੀਂ ਕਦੇ ਕਿਸੇ ਦੀ ਕੀਤੀ, ਇੱਕ ਇੱਟ ਨਹੀਂ ਲਾਈ ਅੱਜ ਤੱਕ। ਐਂਬੂਲੈਂਸ ਇੱਥੇ ਖੜੀ ਮੈਂ ਲਵਾਈ ਹੈ, 13 ਲੱਖ ਰੁਪਏ ਖਰਚ ਕੀਤਾ ਹੈ, ਪੁਲਿਸ ਪੋਸਟ ਬਣਾਈ ਹੈ। 4 ਸਾਲ ਸਾਰੇ ਡਿਪਾਰਟਮੈਂਟਾਂ 'ਚ ਮੈਂ ਸਾਰੇ ਪਾਸੇ ਗੁਹਾਰਾਂ ਲਾ ਕੇ ਅੱਜ ਸਾਨੂੰ ਪੁਲਿਸ ਮਿਲੀ ਹੈ।
ਪੁਲਿਸ ਦੀ ਸੁਰੱਖਿਆ ਦੇ ਸਵਾਲ ਹੈ।
ਪੁਲਿਸ ਹਰ ਚੌਂਕ, ਹਰ ਹਰ ਕਲੋਨੀ ਦੇ ਬਾਹਰ ਹੋਣੀ ਚਾਹੀਦੀ ਹੈ।
ਥਾਪਰ ਸਾਹਿਬ, ਪੁਲਿਸ ਦੀ ਸੁਰੱਖਿਆ ਤੇ ਸਵਾਲ ਖੜੇ ਕਰਤੇ ਉਹਨਾਂ ਨੇ।
ਪੁਲਿਸ ਦੇ ਕਹਿੰਦੇ ਜੀ ਪੁਲਿਸ ਸਾਡੀ ਕੁੜੀਆਂ ਨੂੰ ਛੇੜਦੀ ਹੈ। ਤੁਸੀਂ ਫਿਰ ਆਈਪੀਐਸ ਕਿਉਂ ਤਾਂ ਆਪਣੇ ਬੱਚੇ ਭਰਤੀ ਕਰਦੇ ਆ? ਠੀਕ ਨੇ, ਇਹੋ ਜਿਹੇ ਦਿਮਾਗ, ਇਦਾਂ ਦੇ ਦਿਮਾਗ ਘਟੀਆ ਕਰ ਦਿੱਤੇ ਲੋਕਾਂ ਦੇ, ਤੁਸੀਂ ਸੋਚ ਵੀ ਨਹੀਂ ਸਕਦੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰ?
ਮੈਂ ਸਾਡੀ ਪੁਲਿਸ ਸਾਡੀ ਇੱਥੇ ਹੀ ਦਿੱਤੀ ਜਾਵੇ ਜੀ, ਸਾਨੂੰ ਚੌਂਕੀ ਚਾਹੀਦੀ ਹੈ ਸਾਡੀ। ਜਿਹੜੀ ਲੋਕਾਂ ਦੇ ਅੰਦਰ 10-15 ਫੁੱਟ ਦੀ ਹੈ, 20 ਫੁੱਟ ਆਪਾਂ ਇੱਧਰ ਨੂੰ ਕਰ ਰਹੇ ਹਾਂ ਜੀ, ਵਧੀਆ ਬਣਾ ਰਹੇ ਹਾਂ ਚੌਂਕੀ।
ਜੇ ਚੌਂਕੀ ਨਹੀਂ ਬਣੀ
ਤੇ ਜਿਹੜੀ ਇੱਥੇ ਗੱਡੀ ਵਾਹਨ ਖੜੂਗਾ ਕੋਈ, ਉਹ ਜਾਣਾ ਸਿੱਧਾ ਸਪੁਰਦਗੀ ਥਾਣੇ ਹੈ, ਇੱਥੇ ਕੋਈ ਨਹੀਂ ਹੈਗੀ।
ਜੇ ਚੌਂਕੀ ਨਾ ਬਣੀ ਤਾਂ ਅਗਲਾ ਸਟੈਪ ਤੁਹਾਡਾ ਹੁਣ ਕੀ ਹੋ ਰਿਹਾ ਵਾ?
ਅਗਲਾ ਸਟੈਪ ਜੀ ਆਹ ਦੇਖੋ, ਜਿਹੜਾ ਕ੍ਰਾਈਮ ਇੱਥੇ ਹੋਏਗਾ, ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਦੀ ਜ਼ਿੰਮੇਵਾਰੀ ਪਊਗੀ ਤੇ ਸੀਪੀ ਸਾਹਿਬ ਦੇ ਸਾਰਾ ਉਹਨਾਂ ਦੇ ਗੱਲ ਪਊਗੀ ਜੇ ਕੋਈ ਵਾਰਦਾਤ ਹੋਈ ਸਾਡੀ।
ਠੀਕ ਹੈ ਜੀ।
ਠੀਕ ਨਹੀਂ, ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਊਗਾ ਜੀ। ਭਗਵੰਤ ਮਾਨ ਜੀ ਇੰਨੇ ਵਧੀਆ ਬੰਦੇ ਨੇ, ਉਹਨਾਂ ਨੇ 8 ਮਹੀਨੇ ਪਹਿਲਾਂ ਇਹ ਸਾਡੀ ਆਹ ਪਾਸ ਕੀਤੀ ਹੈ ਚੌਂਕੀ।
ਠੀਕ ਹੈ।
ਸਾਡੀ ਨੋਟੀਫਿਕੇਸ਼ਨ ਆਈ ਹੋਈ ਹੈ ਜੀ, ਸਾਰੇ ਅਫਸਰ ਆਏ। ਹੁਣ ਜਿਹੜੇ ਅਫਸਰ ਇੱਥੋਂ ਦੀ ਗਏ ਹੈ ਬਿਨਾਂ ਨੋਟੀਫਿਕੇਸ਼ਨ ਤੋਂ, ਕੋਈ ਉਹਨਾਂ ਦੇ ਕੋਲ ਆਰਡਰ ਨਹੀਂ ਹੈ।
ਠੀਕ ਹੈ ਜੀ।
ਸਾਰੇ ਐ ਫੋਨ ਕਰਕੇ ਚੁਕਾਏ, ਪਾਵਰਫੁਲ ਮੈਨ ਨੇ ਸਰ।
ਇਹ ਜੀ ਅਸੀਂ ਐਲਡੀਕੋ ਦੇ ਰੈਜ਼ੀਡੈਂਟ ਆ। ਐਲਡੀਕੋ ਸਟੇਟ 1 GT road highway ਦੇ ਉੱਤੇ ਕਲੋਨੀ ਹੈ। 750 ਤੋਂ ਵੱਧ ਫੈਮਲੀਆਂ ਇੱਥੇ ਰੈਜ਼ੀਡੈਂਸ ਹੈਗੀ ਹੈ। 4-500 ਫੈਮਲੀਆਂ ਆ ਵੀ ਚੁੱਕੀਆਂ ਹੋਈਆਂ। ਨੇੜੇ ਤੇੜੇ ਦੇ ਕੁੱਲ ਮਿਲਾ ਕੇ 25 ਤੋਂ ਜ਼ਿਆਦਾ ਕਲੋਨੀਆਂ ਇਸ ਚੌਂਕੀ ਦੇ ਥੱਲੇ ਲੱਗਦੀਆਂ। 35,000 ਤੋਂ ਜ਼ਿਆਦਾ ਪਾਪੂਲੇਸ਼ਨ ਹੈ ਇੱਥੇ ਤੇ ਇੱਥੇ ਇੰਨੇ ਕੁ ਜ਼ਿਆਦਾ ਕ੍ਰਾਈਮ ਸੀਗਾ ਕਿ ਸਾਨੂੰ ਸਾਰਿਆਂ ਨੂੰ ਅੰਦਰ ਵੀ, ਐਲਡੀਕੋ ਵਾਲਿਆਂ ਨੂੰ ਵੀ, ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਕ੍ਰਾਈਮ ਤੋਂ ਲੈ ਕੇ ਚੱਲਦੇ ਹੋਏ। ਤੇ ਇਸ ਕਰਕੇ ਅਸੀਂ ਰਿਕੁਐਸਟ ਕੀਤੀ ਸੀ ਸੀਪੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਿ ਇੱਥੇ ਸਾਡੀ ਜਿਹੜੀ ਹੈ ਚੌਂਕੀ ਤੈਨਾਤ ਕੀਤੀ ਜਾਵੇ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਉਹਨਾਂ ਨੇ ਇੱਥੇ ਪੀਸੀਆਰ ਪੋਸਟ ਖੋਲ੍ਹਤੀ ਸੀ। 4 ਸਾਲ ਹੋ ਗਏ ਜੀ ਚੱਲਦੀ ਪਈ ਸੀ ਤੇ ਹੁਣ 8 ਮਹੀਨੇ ਤੋਂ ਸੀਐਮ ਸਾਹਿਬ ਵੱਲੋਂ ਨੋਟੀਫਿਕੇਸ਼ਨ ਆ ਕੇ ਬਕਾਇਦਾ ਇਹ ਚੌਂਕੀ ਪੱਕੀ ਕਰ ਦਿੱਤੀ ਗਈ ਸੀ ਤੇ ਚੰਗੀ ਭਲੀ ਚੌਂਕੀ ਚੱਲ ਰਹੀ ਸੀ। ਕੁਝ ਸ਼ਰਾਰਤੀ ਅਨਸਰਾਂ ਦੇ ਕਰਕੇ ਪਤਾ ਨਹੀਂ ਕਿਉਂ ਇੱਥੋਂ ਜਿਹੜੀ ਹੈ ਚੌਂਕੀ ਨੂੰ ਸ਼ਿਫਟ ਕਰ ਦਿੱਤਾ ਗਿਆ ਸਲੇਮ ਟਾਬਰੀ ਥਾਣੇ 'ਚ। ਇਸ ਟਾਈਮ ਕੋਡ ਆਫ ਕੰਡਕਟ ਲੱਗਾ ਹੋਇਆ, ਸਾਰੇ ਅਸਲੇ ਜ਼ਬਤ ਹੈ। ਸਿਕਿਉਰਿਟੀ ਸਗੋਂ ਵਧਾਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਘਟਾ ਦਿੱਤੀ ਗਈ। ਸਾਨੂੰ ਇੰਨੀ ਕੁ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਅਸੀਂ ਸਾਰੇ ਪੰਜ ਪੰਚਾਇਤਾਂ ਵਾਲੇ ਬੰਦੇ ਰਲ ਕੇ ਸਾਰੇ ਮੰਗ ਪੱਤਰ ਜਿਹੜੀ ਹੈ 35,000 ਬੰਦਿਆਂ ਵੱਲੋਂ ਮੰਗ ਪੱਤਰ ਜਿਹੜਾ ਹੈ ਸੀਪੀ ਸਾਹਿਬ ਨੂੰ ਦੁਬਾਰਾ ਫੇਰ ਦੇ ਰਹੇ ਹਾਂ ਕਿ ਸਾਨੂੰ ਕਿਰਪਾ ਕਰਕੇ ਇੱਥੇ ਸਿਕਿਉਰਿਟੀ ਦਿੱਤੀ ਜਾਵੇ, ਚੌਂਕੀ ਇੱਥੇ ਹੀ ਬਹਾਲ ਕੀਤੀ ਜਾਵੇ। ਜਿਹੜੇ ਮੁਲਾਜ਼ਮ ਉੱਥੋਂ ਚਲੇ ਗਏ ਸੀ ਥਾਣੇ ਤੇ ਚੌਂਕੀ ਨੂੰ ਇੱਥੇ ਵਾਪਸ ਸਾਨੂੰ ਦਿੱਤੇ ਜਾਣ ਤੇ ਸਿਕਿਉਰਿਟੀ ਪ੍ਰੋਵਾਈਡ।
ਅੜਿੱਕਾ ਕੀ ਆ, ਹਟਾਈ ਕਿਉਂ ਗਈ ਚੌਂਕੀ?
ਦੇਖੋ ਜੀ, ਇਹ ਸਾਨੂੰ ਨਹੀਂ ਪਤਾ ਕਿਉਂ ਹਟਾਈ ਗਈ। ਸਾਨੂੰ ਇਹ ਹੈ ਕਿ ਜਿਸ ਦਿਨ ਇੱਥੇ ਸਵੇਰ ਨੂੰ ਆਂਦਾ ਹੈ ਅਖਬਾਰ ਦੇ ਵਿੱਚ ਕਿ ਜੀ ਹੈਰੋਇਨ ਫੜੀ ਗਈ, ਚਿੱਟਾ ਫੜਿਆ ਗਿਆ, ਕ੍ਰਿਮੀਨਲ, ਹਾਰਡ ਕ੍ਰਿਮੀਨਲ ਫੜੇ ਗਏ, ਉਸ ਤੋਂ ਅਗਲੇ ਦਿਨ ਹੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਲਵਾ ਕੇ, ਐਲਡੀਕੋ ਦੇ ਕੁਝ ਬੰਦੇ ਹੈਗੇ ਆ ਜਿਨ੍ਹਾਂ ਨੇ ਉੱਥੇ ਆਪਣਾ ਸੋਰਸ ਲਵਾ ਕੇ, ਕੁਝ ਲਵਾ ਕੇ, ਗਲਤ ਮਿਸਗਾਈਡ ਕਰਕੇ ਕੁਝ ਪੋਲੀਟੀਕਲ ਬੰਦਿਆਂ ਨੂੰ ਵੀ ਉਹਨਾਂ ਨੂੰ ਮਿਸਗਾਈਡ ਕਰਕੇ ਕਿ ਇੱਥੇ ਜੀ ਗੱਡੀਆਂ ਖੜਨਗੀਆਂ, ਉਹ ਖੜੀਆਂ। ਐਡਾ ਖੁੱਲ੍ਹਾ ਰਸਤਾ ਹੈ, ਤੁਸੀਂ ਦੇਖ ਰਹੇ ਹੋ, ਐਡੀ ਵੱਡੀ ਜੀਟੀ ਰੋਡ ਹੈ, ਐਡਾ ਖੁੱਲ੍ਹਾ ਰਸਤਾ ਹੈ ਤੇ ਸਾਨੂੰ ਸਿਕਿਉਰਿਟੀ ਤੋਂ ਵੱਧ ਕੇ ਸਾਨੂੰ ਹੋਰ ਕੀ ਚਾਹੀਦਾ ਜੀ? ਤੇ ਇਸ ਕਰਕੇ ਬਹੁਤ ਜ਼ਿਆਦਾ ਹੈਗਾ ਜੀ।
ਸਰ, ਸਹਿਮ ਦਾ ਮਾਹੌਲ ਬਣਿਆ ਹੋਇਆ ਸਟੇਟ ਦੇ ਵਿੱਚ।
ਆ 2 ਦਿਨ ਪਹਿਲਾਂ ਹੀ ਅੰਦਰ ਚੋਰੀ ਵੀ ਹੋ ਚੁੱਕੀ ਹੈ। ਇੱਥੇ ਨਸ਼ੇ ਵਾਲੇ ਬੜੇ ਤਰ੍ਹਾਂ ਦੇ ਅਨਸਰ ਦੇਖੇ ਵੀ ਗਏ ਹੈ, ਜਿਹੜਾ ਚੌਂਕੀ ਆਉਣ ਤੋਂ ਬਾਅਦ ਇੰਨਾ ਕੁ ਘਟ ਗਿਆ ਸੀ ਕ੍ਰਾਈਮ, ਅਸੀਂ ਸਾਰੇ ਸੁੱਖ ਦਾ ਸਾਹ ਲੈ ਰਹੇ ਸੀ। ਰਾਤ ਬਰਾਤੇ ਸਾਡੇ ਕੋਈ ਬਜ਼ੁਰਗ, ਬੱਚੇ, ਕੁੜੀਆਂ ਇੱਥੋਂ ਆਉਂਦੇ ਜਾਂਦੇ ਆ, ਉਹ ਸੁੱਖ ਦਾ ਸਾਹ ਲੈ ਰਹੇ ਸੀ। ਹੁਣ ਸਾਨੂੰ ਡਰ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਇੱਥੇ ਸਾਡੇ ਆਉਂਦੇ ਜਾਂਦੇ ਕੋਈ ਰਾਤ ਨੂੰ ਅਸੀਂ ਆਉਣਾ ਜਾਣਾ ਬੰਦ ਕਰਤਾ ਹੈ।
ਕੀ ਖਤਰਾ ਹੈ? ਵਪਾਰੀ ਰਹਿੰਦੇ ਅੰਦਰ,
ਵਪਾਰੀ ਬਹੁਤ ਜ਼ਿਆਦਾ ਜੀ, ਸਾਰੇ ਇੰਡਸਟਰੀ ਰਹਿੰਦੀ ਹੈ। ਆ ਨਾਲ ਸਾਡੇ ਓਕਟੇਵ ਖੁੱਲ ਰਿਹਾ ਜੀ, ਕੱਲ੍ਹ ਨੂੰ ਇੱਥੇ ਲੇਬਰ ਆਣੀ ਹੈ, 2000 ਬੰਦਾ ਆਉਣਾ ਹੈ। ਇੱਥੇ ਤਾਂ ਸਿਕਿਉਰਿਟੀ ਹੋਰ ਜ਼ਿਆਦਾ ਜ਼ਰੂਰੀ ਹੋ ਗਈ ਹੈ।
ਪੂਰਾ ਖਤਰਾ।
ਉੱਥੇ ਕ੍ਰਾਈਮ ਕ੍ਰਿਮੀਨਲ ਹੋਊਗਾ, ਕ੍ਰਾਈਮ ਹੋਊਗੀ, ਲੁੱਟ ਖੋਹ ਵਧੂਗੀ ਤੇ ਸਾਡੇ ਕਲੋਨੀ ਦੇ ਅੰਦਰ ਹੀ 60 ਤੋਂ ਵੱਧ ਚੋਰੀਆਂ ਹੋ ਚੁੱਕੀਆਂ ਹੋਈਆਂ। ਦਾਤਰੇ ਲੈ ਕੇ, ਗਾਤਰੇ ਲੈ ਕੇ ਉੱਥੇ ਉਹਨਾਂ ਨੇ ਦਰਾਤਾਂ ਜੀਆਂ ਲੈ ਕੇ, ਚਾਕੂ ਲੈ ਕੇ ਇੱਥੇ ਹਮਲੇ ਹੋਏ ਆ ਕਈ ਵਾਰ। ਸਾਡੇ ਕਲੋਨੀ ਦੇ ਅੰਦਰ ਹੀ ਮੰਜੇ ਨਾਲ ਬੰਨ੍ਹ ਕੇ ਕਿਸੇ ਨੂੰ ਦੋ ਵਾਰ ਚੋਰੀਆਂ ਕਰਕੇ ਲੈ ਗਏ ਆ।
ਤੁਹਾਨੂੰ ਖਤਰਾ ਹੈ?
ਸਾਨੂੰ ਬਹੁਤ ਜ਼ਿਆਦਾ ਖਤਰਾ ਜੀ। ਅਸੀਂ ਰਿਕੁਐਸਟ ਕਰਦੇ ਹਾਂ, ਸਾਡੀ ਸੀਪੀ ਸਾਹਿਬ ਨਾਲ, ਸਾਡੇ ਪ੍ਰਸ਼ਾਸਨ ਨਾਲ ਇਹੀ ਮੰਗ ਹੈ ਕਿ ਮਾਣਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਨੋਟੀਫਾਈਡ ਹੋ ਚੁੱਕੀ ਚੌਂਕੀ ਨੂੰ ਦੁਬਾਰਾ ਇੱਥੇ ਹੀ ਬਹਾਲ ਕੀਤਾ ਜਾਵੇ, ਇਸੇ ਜਗ੍ਹਾ ਤੇ ਚਲਾਇਆ ਜਾਵੇ ਤਾਂ ਕਿ ਸਾਨੂੰ ਸੁੱਖ ਦਾ ਸਾਹ ਥੋੜ੍ਹਾ ਜਿਹਾ।
ਹੁਣ ਮੰਗ ਕੀ ਕਰਦੇ ਹੋ
ਮੇਰਾ ਨਾਂ ਜੀ ਰੇਸ਼ਮੂ।
ਜੀ? ਅੱਜ ਕਿਹੜੀ ਜਗ੍ਹਾ ਖੜੇ ਆਪਾਂ?
ਅਸੀਂ ਜੀ ਅਲਡੀਕੋ 'ਚ ਖੜੇ ਹਾਂ। ਹਾਂਜੀ, ਮਾਮਲਾ ਜੀ ਇੱਥੇ ਚੌਂਕੀ ਹੈਗੀ ਸੀ।
ਕੀ ਮਾਮਲਾ ਤੇ ਕੀ ਹੋਇਆ ਜੀ?
ਅਸੀਂ ਜੀ ਰਾਤ ਬਰਾਤੇ ਸਾਡੇ ਮੁੰਡੇ ਵੀ ਜਾਂਦੇ ਆ, ਅਸੀਂ ਆਪ ਵੀ ਕੰਮ ਕਰਕੇ ਜਾਂਦੇ ਆ, ਤੇ ਰਾਤ ਨੂੰ ਚੋਰੀਆਂ ਡਾਕੇ ਵੀ ਕਰਦੇ ਆ, ਅਗਲੇ ਮਾਰ ਕੁੱਟਦੇ ਆ ਦਾ ਲੈ ਕੇ ਗਾਸੇ।
ਜੀ। ਤੇ ਹੁਣ ਕੀ ਹੋਇਆ ਇੱਥੇ?
ਹੁਣ ਜੀ ਉਹ ਕਹਿੰਦੀ ਆ ਵੀ ਇੱਥੇ ਚੌਂਕੀ ਬਣਨੀ ਨਹੀਂ ਚਾਹੀਦੀ। ਉਹ ਜੀ 2 ਨੰਬਰ ਦਾ ਕੰਮ ਕਰਦੀ ਹੋਊਗੀ ਜਿਹੜਾ ਉਹ ਚੌਂਕੀ ਕਹਿੰਦੀ ਵੀ ਅਸੀਂ ਬੰਦ ਕਰਾਉਣੀ ਆ। ਠੀਕ ਆ, ਹਾਂਜੀ ਹਾਂਜੀ ਹਾਂਜੀ, ਅਸੀਂ ਇਸ ਗੱਲ ਤੋਂ ਵਿਰੋਧ ਹਾਂ।
ਤੇ ਤੁਸੀਂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਹੋ?
ਅਸੀਂ ਚੌਂਕੀ ਵੀ ਇੱਥੇ ਲਿਆਉਣੀ ਚਾਹੀਦੀ ਆ। ਸਾਡੇ ਜੀ ਪਿੰਡ ਦੇ ਸਾਰੇ ਮੁੰਡੇ ਵੀ, ਸਾਡੇ ਬੰਦੇ ਵੀ ਸਾਰੇ ਜੀ ਉਹ ਚੌਂਕ ਮਰਦੇ ਆ ਨਸ਼ੇ ਦੇ ਨਾਲ।
ਕਿਤੇ ਵਿੱਚ ਅੜਿੱਕਾ ਲਾਉਂਦੀ ਹੈ ਤਾਂ ਉਹ ਹੁੰਦਾ ਹੀ ਇੱਦਾਂ। ਉਹਨਾਂ ਨੂੰ ਚਾਹੀਦਾ ਹੀ ਨਹੀਂ। ਜਦੋਂ ਉਹਨਾਂ ਨੇ ਪਹਿਲਾਂ ਪ੍ਰੋਟੈਕਟ ਕੀਤਾ ਸੀਗਾ, ਉਹਦੇ ਵਿੱਚ ਕਦੇ ਇਹਨਾਂ ਨੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ।
ਮੈਟਰ ਕੀ ਹੈ ਪੂਰਾ?
ਜੇ ਹੁਣ ਇਹ ਡਿਮਾਂਡ ਕਰਨ ਵਾਲੇ ਤਾਂ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਵਿੱਚ, ਇਹ ਤਾਂ ਗਲਤ ਹੈ।
ਸਰ, ਮੈਟਰ ਹੈ ਕੀ ਹੈ?
ਉਹਨਾਂ ਨੂੰ ਬੀਬੀਆਂ ਨੂੰ ਸਮਝਾਇਆ ਵੀ ਤੁਸੀਂ ਆਪਦਾ ਭਾਈ ਸਾਈਡ ਤੇ ਜਾਓ, ਜੇ ਤੁਹਾਨੂੰ ਕੋਈ ਹੈਗਾ ਤੁਸੀਂ ਆਪਣਾ ਅਲੱਗ ਤੋਂ।
ਸਰ, ਮੈਟਰ ਕੀ ਹੈ, ਕਿਹੜੀ ਜਗ੍ਹਾ ਹੈ?
ਸਰ, ਕੀ ਲੱਗਦਾ ਚੌਂਕੀ
ਮੈਟਰ ਇਹ ਹੈ ਵੀ ਇੱਥੇ ਦੋ ਧੜੇ ਬਣੇ ਹੋਏ ਨੇ ਜੀ ਇਹ ਅਲਡੀਕੋ ਦੇ ਵਿੱਚ।
ਕਿਹੜੀ ਜਗ੍ਹਾ ਤੇ?
ਉਹਦੇ 'ਚ ਹੈਗੇ ਕੁਛ ਇਹ ਕਹਿ ਰਹੇ ਨੇ ਵੀ ਸਾਨੂੰ ਇੱਥੇ ਚੌਂਕੀ ਚਾਹੀਦੀ ਨਹੀਂ। ਚੌਂਕੀ ਨਹੀਂ ਚਾਹੀਦੀ, ਉਹਦਾ ਇਹਨਾਂ ਕੋਲ ਇੱਕੋ ਹੀ ਹੈਗਾ ਵੀ ਇੱਥੇ ਰਸਤੇ ਦੇ ਵਿੱਚ ਗੱਡੀਆਂ ਵਗੈਰਾ ਖੜ੍ਹਦੀਆਂ ਨੇ ਤਾਂ ਉਹਦੀ ਸਾਨੂੰ ਦਿੱਕਤ ਆਉਂਦੀ ਹੈ, ਹੋਰ ਇਹਨਾਂ ਕੋਲ ਕੋਈ ਉਹ ਨਹੀਂ ਹੈਗਾ।
ਸਰ, ਉਹ ਕਹਿੰਦੇ ਕ੍ਰਾਈਮ ਵੀ ਹੁੰਦੇ ਨੇ, ਚੌਂਕੀ ਜ਼ਰੂਰੀ ਚਾਹੀਦੀ ਇੱਥੇ ਵੀ ਨੀਚੇ।
ਵੀ ਇਹ ਸਾਰੇ ਜਿਹੜੇ ਅੱਜ ਲੋਕ ਇਕੱਠੇ ਹੋਏ ਨੇ, ਇਹਨਾਂ ਦਾ ਇਹ ਕਹਿਣਾ ਵੀ ਇੱਥੇ ਕ੍ਰਾਈਮ ਬਹੁਤ ਜ਼ਿਆਦਾ ਹੈ, ਇਹ ਤਾਂ ਹੈ ਹੀ ਹੈ ਕ੍ਰਾਈਮ ਆਮ। ਤੁਸੀਂ ਵੀ ਤਾਂ ਇਸੇ ਸਮਾਜ 'ਚ ਹੀ ਰਹਿੰਦੇ ਹੋ, ਤੁਸੀਂ ਇਸ ਏਰੀਏ 'ਚ ਰਹਿੰਦੇ ਹੋ।
ਸਰ ਲੱਗਦਾ ਡਿਮਾਂਡ ਹੈਗੀ ਆ ਲੋਕਾਂ ਦੀ ਜਿਹੜੀ?
ਜਿਹੜੀ ਇਹਨਾਂ ਦੀ ਡਿਮਾਂਡ ਸੀ, ਡਿਮਾਂਡ ਤੇ ਹੀ ਚੌਂਕੀ ਓਪਨ ਕੀਤੀ ਗਈ ਸੀ।
ਇਹਨਾਂ ਦੀ ਡਿਮਾਂਡ ਸੀਗੀ 250-300 ਬੰਦੇ ਦੀ ਸਾਈਨਾਂ ਦੇ ਹੇਠ ਐਪਲੀਕੇਸ਼ਨ ਗਈ ਸੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਤਾਂ ਉਹ ਕਮਿਸ਼ਨਰ ਸਾਹਿਬ ਨੇ ਅੱਗੇ ਮਾਨਯੋਗ ਸੀਐਮ ਸਾਹਿਬ ਨੂੰ, ਤਾਂ ਸੀਐਮ ਸਾਹਿਬ ਨੇ ਚੌਂਕੀ ਅਪਰੂਵਡ ਕੀਤੀ ਹੈ ਇੱਥੇ।
ਪੁਲਿਸ ਦਾ ਡਰ ਨਹੀਂ ਰਹਿਣਾ ਚਾਹੀਦਾ ਇੱਥੇ ਚੌਂਕੀ, ਇਸ ਕਰਕੇ ਉਹ ਬਣਨ ਨਹੀਂ ਦੇ ਰਹੇ।
ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਸਾਡੇ ਤੋਂ ਡਰੋ ਨਾ।
ਨਹੀਂ ਨਹੀਂ ਸਰ,
ਅਸੀਂ ਤੁਹਾਡੇ ਸਮਾਜ ਦੇ ਹਿੱਸਾ ਹਾਂ ਅਸੀਂ।
ਕਿ ਜਿਹੜੇ ਡਰ ਦਾ ਮਾਹੌਲ ਬਣਿਆ ਰਹਿੰਦਾ, ਜਿਹੜੇ ਨਸ਼ਾ ਨੁਸ਼ਾ ਵੇਚਦੇ ਆ, ਉਹਨਾਂ ਦੇ ਡਰ ਦਾ ਮਾਹੌਲ ਬਣਿਆ ਰਹਿੰਦਾ।
ਹੋ ਸਕਦਾ ਕੋਈ ਇਦਾਂ ਦੇ, ਇਹ ਜ਼ਰੂਰੀ ਨਹੀਂ ਕਿ ਵੀ ਨਾ ਹੋਣ, ਹੋ ਵੀ ਸਕਦਾ ਹੈ, ਪਰ ਜੇ ਕੋਈ ਸਾਨੂੰ ਪਤਾ ਲੱਗੇਗਾ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਫਿਰ ਨੱਥ ਪਾਵਾਂਗੇ।
ਹੁਣ ਜਿਹੜਾ ਮਾਹੌਲ ਗਰਮ ਸੀ ਕਰਤਾ ਸਾਈਡ ਤੇ?
ਹਾਂ, ਉਹ ਬੀਬੀਆਂ ਨੂੰ ਮੈਂ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਦੇ ਵਿੱਚ ਨਾ ਆਓ, ਅਗਰ ਤੁਸੀਂ ਤੁਹਾਨੂੰ ਨਹੀਂ ਸਹਿਮਤ ਹੈਗੇ ਤਾਂ ਤੁਸੀਂ ਨਾ ਆਓ ਵਿੱਚ। ਉਹ ਚਲੀਆਂ ਗਈਆਂ ਨੇ।
ਠੀਕ ਹੈ।